ਕਰਤੂਤ ਪਸੂ ਕੀ ਮਾਨਸ ਜਾਤ। ਮਨੁੱਖ ਦੇ ਅੰਦਰ ਇੱਕ ਪਸ਼ੂ ਨਹੀਂ, ਬੇਸ਼ੁਮਾਰ ਪਸ਼ੂ ਨੇ। ਜੈਸੇ ਜੈਸੇ ਮਨ ਜਾਗਦਾ ਜਾਂਦਾ ਹੈ, ਪਸ਼ੂ ਰੁਖਸਤ ਹੁੰਦੇ ਜਾਂਦੇ ਨੇ, ਇਨਸਾਨੀਅਤ ਦਾ ਜਨਮ ਹੁੰਦਾ ਹੈ। ਫਿਰ ਜਪ ਜਾਰੀ ਰਹੇ, ਇਨਸਾਨ ਵੀ ਰੁਖਸਤ ਹੋ ਜਾਂਦਾ ਹੈ, ਭਗਵਾਨ ਦਾ ਜਨਮ ਹੁੰਦਾ ਹੈ। ਮਨ ਜੋਤ ਸਰੂਪ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਤੋਂ ਮੁਰਾਦ ਕੇਵਲ ਮਾਈਂਡ ਨਾ ਲੈ ਲੈਣਾ। ਕਿਧਰੇ ਕਿਧਰੇ ਮਨ ਦੇ ਅਰਥ ਮਾਈਂਡ ਜ਼ਰੂਰ ਨੇ, ਪਰ ਬਹੁਤੇਰੀ ਜਗ੍ਹਾ ਤੇ ਮਨ ਦੇ ਅਰਥ ਜੀਵ ਆਤਮਾ, ਸਾਡਾ ਸੂਖਸ਼ਮ ਸਰੀਰ। ਇੱਕ ਇਹ ਅਸਥੂਲ ਸਰੀਰ ਹੈ, ਪੰਜ ਤੱਤ ਦਾ ਪੁਤਲਾ, ਇਹਦੇ ਅੰਦਰ ਇੱਕ ਸੂਖਸ਼ਮ ਸਰੀਰ ਹੈ, ਨਿਰਾਕਾਰ ਹੈ। ਉਸ ਸਰੀਰ ਦੇ ਚ ਕੀ ਨੇ? ਜਨਮਾਂ ਜਨਮਾਂਤਰਾਂ ਦੀਆਂ ਸਿਮਰਤੀਆਂ, ਸੰਸਕਾਰ। ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ। ਅਗਰ ਤਨ ਦੀ ਮੌਤ ਦੇ ਨਾਲ ਮਨ ਵੀ ਮਰ ਜਾਂਦਾ ਹੈ, ਅਗਲਾ ਕੋਈ ਜਨਮ ਨਹੀਂ, ਗੱਲ ਖਤਮ। ਤੇ ਤਨ ਦੀ ਮੌਤ ਮਨ ਦੀ ਵੀ ਮੌਤ ਹੈ, ਜਪ ਤਪ ਦੀ ਕੀ ਲੋੜ ਹੈ? ਇੱਕ ਦਿਨ ਮਰਾਂਗੇ ਤੇ ਚਲੋ ਖਤਮ ਗੱਲ। ਨਹੀਂ, ਤਨ ਮਰਦਾ ਹੈ, ਮਨ ਨਹੀਂ ਮਰਦਾ। ਮਨ ਦੇ ਅੰਦਰ ਜੈਸੇ ਸੰਸਕਾਰ ਪਏ ਹੁੰਦੇ ਨੇ, ਸਿਮਰਤੀਆਂ ਪਈਆਂ ਹੁੰਦੀਆਂ ਨੇ, ਉਹਦੇ ਮੁਤਾਬਕ ਅਗਲਾ ਜਨਮ ਹੋ ਜਾਂਦਾ ਹੈ। ਜਾਂ ਮੈਂ ਇੰਜ ਬਿਆਨ ਕਰਾਂ, ਮਨ ਮਰਦਾ ਹੈ, ਹੰਕਾਰ ਨਹੀਂ ਮਰਦਾ। ਤਨ ਮਰਦਾ ਹੈ, ਹੰਕਾਰ ਨਹੀਂ ਮਰਦਾ, ਕਿਉਂਕਿ ਮਨ ਦੇ ਉੱਤੇ ਹੰਕਾਰ ਹੈ। ਹੰਕਾਰ ਅਗਲਾ ਜਨਮ ਕਰਾ ਦਿੰਦਾ ਹੈ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਏਹੀ ਬੰਧਨਾ, ਫਿਰ ਫਿਰ ਜੋਨੀ ਪਾਏ। ਤਨ ਦੀ ਮੌਤ ਹੋ ਜਾਂਦੀ ਹੈ, ਵਾਸ਼ਨਾ ਦੀ ਮੌਤ ਨਹੀਂ ਆਉਂਦੀ, ਮਨ ਦੀ ਮੌਤ ਨਹੀਂ ਆਉਂਦੀ। ਮਨ ਦੇ ਚ ਵਾਸ਼ਨਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ। ਉਹ ਵਾਸ਼ਨਾ ਅਗਲਾ ਜਨਮ ਕਰਾ ਦਿੰਦੀ। ਤਨ ਬੁੱਢਾ ਹੋ ਜਾਂਦਾ ਹੈ, ਹੰਕਾਰ ਬੁੱਢਾ ਨਹੀਂ ਹੁੰਦਾ। ਤਨ ਬੁੱਢਾ ਹੋ ਜਾਂਦਾ ਹੈ, ਲੋਭ ਬੁੱਢਾ ਨਹੀਂ ਹੁੰਦਾ। ਤਨ ਬੁੱਢਾ ਹੋ ਜਾਂਦਾ ਹੈ, ਕਾਮ ਬੁੱਢਾ ਨਹੀਂ ਹੁੰਦਾ, ਅਗਲਾ ਜਨਮ ਕਰਾ ਦਿੰਦਾ ਹੈ। ਤਨ ਮਰ ਜਾਂਦਾ ਹੈ, ਹੰਕਾਰ ਨਹੀਂ ਮਰਦਾ। ਤਨ ਮਰ ਜਾਂਦਾ ਹੈ, ਲੋਭ ਨਹੀਂ ਮਰਦਾ। ਹੁਣ ਇਸ ਦਾ ਇੱਕ ਦੂਸਰਾ ਪਹਿਲੂ ਵੀ ਮੈਂ ਬਿਆਨ ਕਰ ਦਿਆਂ ਤਾਂ ਕਿ ਪੂਰੀ ਸਮਝ ਆ ਜਾਏ। ਅਸੀਂ ਯਾਤਰਾ ਦੇ ਚ ਆਂ, ਯਾਤਰਾ ਦੀ ਸੰਪੂਰਨਤਾ ਉਦੋਂ ਆਉਂਦੀ ਹੈ ਜਦ ਯਾਤਰੀ ਆਪਣੇ ਘਰ ਪਹੁੰਚ ਜਾਏ। ਤਨ ਤੇ ਆਪਣੇ ਘਰ ਪਹੁੰਚ ਜਾਂਦਾ ਹੈ, ਮਨ ਘਰ ਦੇ ਚ ਨਹੀਂ ਪਹੁੰਚਦਾ। ਇਸ ਵਾਸਤੇ ਗੁਰਬਾਣੀ ਆਵਾਜ਼ਾਂ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ।
ਤਨ ਦਾ ਘਰ ਸ਼ਮਸ਼ਾਨ ਘਾਟ ਹੈ, ਮਨ ਦਾ ਘਰ ਭਗਵਾਨ ਦਾ ਘਾਟ ਹੈ। ਤਨ ਦਾ ਘਰ ਤੇ ਕਬਰ ਹੈ। ਗੋਰ ਨਿਮਾਣੀ ਸੱਡ ਕਰੇ, ਨਿੱਘਰਿਆ ਘਰ ਆਓ। ਬਾਬਾ ਫਰੀਦ ਕਹਿੰਦੇ ਨੇ, ਇਹ ਕਬਰਾਂ ਤੈਨੂੰ ਆਵਾਜ਼ਾਂ ਪਈਆਂ ਮਾਰਦੀਆਂ ਨੇ, ਆ। ਹੁਣ ਮੈਂ ਇਹ ਵੀ ਅਰਜ਼ ਕਰ ਦਿਆਂ, ਰੋਜ਼-ਰੋਜ਼ ਮਨੁੱਖ ਦਾ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ, ਰੋਜ਼-ਰੋਜ਼ ਮਨੁੱਖ ਦਾ ਮਨ ਭਗਵਾਨ ਤੋਂ ਦੂਰ ਜਾ ਰਿਹਾ ਹੈ, ਰੋਜ਼-ਰੋਜ਼। ਬਗੌਰ ਮੁਤਾਲਾ ਕਰਨਾ, ਕਦੀ ਦੇਖਣ ਦਾ ਯਤਨ ਕਰਨਾ। ਰੋਜ਼-ਰੋਜ਼ ਇਹ ਤਨ ਕਬਰ ਦੇ ਨੇੜੇ ਜਾ ਰਿਹਾ ਹੈ, ਰੋਜ਼-ਰੋਜ਼ ਮਨੁੱਖ ਦਾ ਮਨ ਖੁਦਾ ਤੋਂ ਦੂਰ ਜਾ ਰਿਹਾ ਹੈ, ਦੂਰ ਜਾ ਰਿਹਾ ਹੈ। ਤਨ ਇੱਕ ਦਿਨ ਖਾਕ ਹੋ ਜਾਂਦਾ ਹੈ, ਰਾਖ ਹੋ ਜਾਂਦਾ ਹੈ। ਤਨ ਖਾਕ ਹੋਵੇ, ਰਾਖ ਹੋਵੇ, ਉਸ ਤੋਂ ਪਹਿਲੇ ਮਨ ਨੂਰ ਦੇ ਚ ਨੂਰ ਹੋ ਜਾਏ, ਯਾਤਰਾ ਸਫਲ, ਸਫਲ, ਸਫਲ ਭਈ ਸਫਲ ਯਾਤਰਾ। ਆਵਣ ਜਾਣ ਰਹੇ ਮਿਲੇ ਸਾਧਾ, ਆਵਣੇ ਜਾਵਣੇ ਮਿਟ ਗਏ। ਕਿਉਂ? ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚੇ। ਤਨ ਮਰ ਕੇ ਰਾਖ ਹੋ ਜਾਂਦਾ ਹੈ, ਮਨ ਮਰ ਕੇ ਨੂਰ ਹੋ ਜਾਂਦਾ ਹੈ। ਮਨ ਦਾ ਮਾਰਨਾ ਕੀ ਹੈ? ਇੰਜ ਜਿਵੇਂ ਬੂੰਦ ਸਾਗਰ ਦੇ ਚ ਲੀਨ ਹੋ ਗਈ, ਬੂੰਦ ਤੇ ਮਰ ਗਈ, ਖਤਮ ਹੋ ਗਈ, ਪਰ ਬੂੰਦ ਸਾਗਰ ਹੋ ਗਈ। ਜਿਵੇਂ ਕਿਸੇ ਜਵਾਨ ਕੋਲ ਪੁੱਛੀਏ, ਤੇਰਾ ਬਚਪਨਾ ਕਿੱਥੇ? ਕਹਿੰਦਾ, ਮਰ ਗਿਆ। ਤੇ ਬਚਪਨਾ ਮਰ ਕੇ ਕੀ ਹੋ ਗਿਆ? ਜਵਾਨ ਹੋ ਗਿਆ। ਜੇ ਕਿਸੇ ਬੁੱਢੇ ਕੋਲ ਪੁੱਛੀਏ, ਕਿੱਥੇ ਹੈ ਤੇਰੀ ਜਵਾਨੀ? ਕਹਿੰਦਾ, ਮਰ ਗਈ। ਮਰ ਕੇ ਜਵਾਨੀ ਬੁਢੇਪਾ ਹੋ ਗਈ, ਔਰ ਕੀ ਹੋ ਗਈ? ਬਿਰਧ ਅਵਸਥਾ ਹੋ ਗਈ। ਕਿੱਥੇ ਤੇਰਾ ਬਿਰਧਪਣਾ, ਬੁਢੇਪਾ? ਖਾਕ ਹੋ ਗਿਆ, ਰਾਖ ਹੋ ਗਿਆ, ਫਿਰ ਬੱਚਾ ਬਣੇਗਾ। ਇਹ ਰਾਖ ਤੇ ਮਿੱਟੀ ਫਿਰ ਇਕੱਠੀ ਹੋਵੇਗੀ। ਕਬੀਰ ਧੂਲ ਸਕੇਲ ਕੇ ਪੁੜੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਤਨ ਤੇ ਖੇਹ ਦੇ ਚ ਖੇਹ ਹੋਵੇਗਾ, ਪਰ ਤਨ ਖੇਹ ਦੇ ਚ ਖੇਹ ਹੋਵੇ, ਉਸ ਤੋਂ ਪਹਿਲੇ ਮਨ ਨੂਰ ਦੇ ਚ ਨੂਰ ਹੋ ਜਾਏ, ਜੋਤ ਦੇ ਚ ਜੋਤ ਹੋ ਜਾਏ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਯਾਤਰਾ ਸੰਪੂਰਨ ਹੋ ਜਾਏ।
ਤਨ ਰਾਖ ਦੇ ਚ ਰਾਖ ਹੋ ਜਾਂਦਾ ਹੈ, ਖੇਹ ਦੇ ਚ ਖੇਹ ਹੋ ਜਾਂਦਾ ਹੈ, ਮਨ ਨੂਰ ਦੇ ਚ ਨੂਰ ਹੁੰਦਾ ਨਹੀਂ, ਤਾਂ ਫਿਰ ਅਗਲਾ ਜਨਮ, ਵਾਸ਼ਨਾ ਅਗਲਾ ਜਨਮ ਕਰਾ ਦਿੰਦੀ ਹੈ, ਹੰਕਾਰ ਅਗਲਾ ਜਨਮ ਕਰਾ ਦਿੰਦਾ ਹੈ। ਮੈਂ ਫਿਰ ਅਰਜ਼ ਕਰਾਂ, ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ, ਤਨ ਦੀ ਮੌਤ ਲੋਭ ਦੀ ਮੌਤ ਨਹੀਂ ਹੈ।